ਹਾਂਜੀ, ਕੀ ਹਾਲ ਆ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਜਿਹੜਾ ਟੌਪਿਕ ਹੈ ਨਾ, ਬੜਾ ਇੰਟਰਸਟਿੰਗ ਜਿਹਾ ਆ, ਜਿੱਥੇ ਅੱਜ ਕੱਲ ਬੰਦਾ ਬੰਦੇ ਦੀ ਨਹੀਂ ਸੁਣਦਾ, ਸਾਡੇ ਬੱਚੇ ਬੱਚਿਆਂ ਦੀ ਨਹੀਂ ਸੁਣਦੇ, ਯਾਨੀ ਪੇਰੈਂਟਸ ਦੀ ਬੱਚੇ ਨਹੀਂ ਮੰਨਦੇ। ਤੇ ਇੱਕ ਮੇਰਾ ਵੀਰਾ ਆ ਇੱਥੇ ਪਿੰਡ ਹੈਗਾ ਕੁਰੇਸ਼ੀਆਂ, ਭੋਗਪੁਰ ਦੇ ਬਿਲਕੁਲ ਲਾਗੇ, ਉਹਨਾਂ ਨੇ ਇੱਕ ਡੋਗ ਰੱਖਿਆ ਆ। ਪਰ ਜਦੋਂ ਮੈਂ ਕਹਿੰਦਾ ਤੁਸੀਂ ਡੋਗ ਰੱਖਿਆ ਜਾਂ ਕੁੱਤਾ ਕਹਿੰਦਾ, ਮੇਰੇ ਨਾਲ ਲੜ ਪੈਂਦਾ ਆ। ਉਹ ਕਹਿੰਦਾ ਨਹੀਂ, ਇਹ ਡੋਗ ਨਹੀਂ, ਇਹ ਕੁੱਤਾ ਨਹੀਂ, ਇਹ ਸਾਡੇ ਇੱਕ ਫੈਮਿਲੀ ਦਾ ਮੈਂਬਰ ਆ। ਤੇ ਅੱਜ ਤੁਹਾਨੂੰ ਉਹਨੂੰ ਮਿਲਾਉਣਾ ਆ, ਨਾਂ ਉਹਦਾ ਹੈਗਾ ਆ ਡਾਇਮੰਡ। ਤੇ ਅਸੀਂ ਡਾਇਮੰਡ ਨਾਲ ਮਿਲਾਵਾਂਗੇ ਤੇ ਗੱਲਾਂ ਬਾਤਾਂ ਵੀ ਕਰਾਵਾਂਗੇ ਔਰ ਕਿੰਨਾ ਕੁ ਕਹਿਣਾ ਮੰਨਦਾ ਸਾਡਾ ਜੋ ਸੁਖਦੇਵ ਸਿੰਘ ਸੁੱਖਾ ਪਿੰਡ ਕੁਰੇਸ਼ੀਆ ਤੋਂ।
ਸਤਿ ਸ਼੍ਰੀ ਅਕਾਲ।
ਤੇ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਤੇ ਛੇ ਕੁ ਮਹੀਨੇ ਹੋ ਗਏ ਆ ਵੀ ਅਸੀਂ ਮਿਲਣਾ ਆ, ਇਸ ਟੌਪਿਕ ਤੇ ਬਹਿਣਾ ਆ, ਗੱਲਾਂ ਬਾਤਾਂ ਕਰਨੀਆਂ ਆ, ਪਰ ਟਾਈਮ ਅੱਜ ਲੱਗਾ।
ਹਾਂ, ਛੇ ਕੁ ਮਹੀਨੇ।
ਤੇ ਛੋਟੀ ਜਿਹੀ ਇੰਟਰੋ ਤੁਹਾਡੇ ਬਾਰੇ ਤਾਂ ਮੈਂ ਦੱਸ ਦਿੱਤਾ, ਜਿਹੜਾ ਤੁਹਾਡਾ ਫੈਮਿਲੀ ਮੈਂਬਰ ਆ ਉਹਦੇ ਬਾਰੇ ਦੱਸਣਾ। ਆਜੋ ਲੱਗੇ।
ਅ ਇਸ ਤੋਂ ਪਹਿਲਾਂ ਕਿ ਅਸੀਂ ਡਾਇਮੰਡ ਯਾਨੀ ਕਿ ਡੈਮੋ ਦੇ ਬਾਰੇ ਕੁਝ ਤੁਹਾਨੂੰ ਦੱਸੀਏ, ਅ ਮੈਂ ਚਾਹੁੰਦਾ ਆਪਾਂ ਤੁਹਾਨੂੰ ਉਹਨਾਂ ਮਿਲਾਵਾਈਏ, ਕੁਝ ਦਿਖਾਵਾਂਗੇ ਤੇ ਦੱਸਣ ਦਾ ਵੀ ਮਜ਼ਾ ਆਊਗਾ। ਸੋ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਇੱਕ ਛੋਟੇ ਜਿਹੇ ਅੰਤਰਾਲ ਦੇ ਨਾਲ ਹੀ ਆਪਣੇ ਡਾਇਮੰਡ ਦੇ ਕੋਲ।
ਅੱਛਾ, ਇੱਕ ਹੋਰ ਛੋਟੀ ਜਿਹੀ ਗੱਲ, ਉਹ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਪਿੱਛੇ, ਉਹ ਇੱਥੇ ਭਾਈ ਸਾਹਿਬ ਹੁਣੀ ਖੜੇ, ਉਹਦੇ ਪਿੱਛੇ ਨਾ ਗੱਡੀਆਂ ਦਿਖਾਈ ਦੇ ਰਹੀਆਂ ਆ। ਇੱਥੋਂ ਕਮ ਸੇ ਕਮ ਹੋਊਗਾ ਦੋ ਤਿੰਨ ਸੌ ਮੀਟਰ ਹੋਊਗਾ, ਚਾਰ ਸੌ ਮੀਟਰ ਹੈ।
ਜ਼ਿਆਦਾ ਹੋਏਗਾ, ਚਾਰ ਸੌ ਮੀਟਰ।
ਤੇ ਉਹ ਆਪਣਾ ਘਰ ਆ ਬਾਈ ਹੁਣਾਂ ਦਾ, ਉਹ ਕੋਠੀ ਆ ਸਾਹਮਣੇ। ਤੇ ਡਾਇਮੰਡ ਉੱਥੋਂ ਕਮਾਂਡ ਦੇਈ ਆ, ਦਿੱਤੀ ਜਾਊਗੀ, ਤੇ ਬਾਈ ਹੁਣੀ ਦੱਸਣਗੇ ਬਾਕੀ ਕਿੱਦਾਂ।
ਬਿਲਕੁਲ ਬਿਲਕੁਲ। ਆਪਾਂ ਡਾਇਮੰਡ ਨੂੰ ਐਕਚੁਅਲੀ ਕਮਾਂਡ ਕੀ ਹੈ, ਉਹ ਪਿਆਰ ਹੀ ਇੰਨਾ ਕਰਦਾ ਕਿ ਇੰਨੀ ਦੂਰੀ ਸਾਡੇ ਵਿੱਚ ਕਦੀ ਹੋਈ ਨਹੀਂ।
ਚਲੋ ਕਰੋ ਅੱਜ ਫੋਨ, ਭਾਬੀ ਉਹਨਾਂ ਨੂੰ ਫੋਨ ਕਰੋ ਤੇ ਫੋਨ ਵੀ ਆਪਾਂ ਲਾਈਵ ਦਿਖਾਵਾਂਗੇ।
ਤੇ ਹਾਂ ਹਾਂ ਹਾਂ, ਜ਼ਰੂਰ ਜ਼ਰੂਰ ਜ਼ਰੂਰ। ਅ ਡਾਇਮੰਡ ਨੂੰ ਭੇਜ ਦਿਓ ਉਹ ਇੱਧਰ ਫਾਰਮ ਤੇ।
ਅੱਛਾ, ਮੈਂ ਭਾਜੀ ਉਹਨਾਂ ਨਾਲ ਗੱਲ ਕਰਨੀ ਵੀ ਇਦਾਂ ਤਾਂ ਕੋਈ ਕਿਸੇ ਦਾ ਵੀ ਡੋਗ ਆ ਸਕਦਾ, ਸਪੈਸ਼ਲ ਕੀ ਹੋਊਗਾ? ਇੱਕ ਸਰਪ੍ਰਾਈਜ਼ ਦੱਸੋਗੇ, ਕੀ ਕਰੂਗੇ?
ਸਪੈਸ਼ਲ ਸਪੈਸ਼ਲ ਉਹਦੇ ਲਈ
ਇਹ ਇਧਰ ਕਿਸੇ ਵੀ ਕਮਾਂਡ ਨੂੰ ਆਪਣਾ ਡੋਗ ਅਸੀਂ ਰੱਖਿਆ ਹੈ ਨਾ, ਦੂਰੋਂ ਆਵਾਜ਼ ਦੋ ਵੀ ਉਹ ਆਪਾਂ ਖੜੇ ਆ ਤੇ ਉਹ ਆ ਜਾਏਗਾ।
ਕੁਝ ਸਾਡੇ ਲਈ ਸਰਪ੍ਰਾਈਜ਼ਿੰਗ ਲੈ ਕੇ ਆਏਗਾ ਕੁਝ।
ਚਲੋ ਆਉਣ ਦੋ ਫਿਰ, ਕਿੰਨਾ ਟਾਈਮ ਵੇਟ ਕਰੀਏ?
ਬਸ ਜੀ ਤੁਸੀਂ ਹਾਂ
ਓਕੇ ਜੀ, ਓਕੇ ਜੀ। ਚਲੋ ਦੇਖਦੇ ਆ ਕੀ ਸਰਪ੍ਰਾਈਜ਼ ਆ ਬਾਕੀ।
ਡੈਮੋ ਉਹਨੂੰ ਇਹ ਲੱਭ ਰਿਹਾ ਮੈਨੂੰ। ਚਲੋ ਲੱਭ ਗਿਆ, ਆ ਗਿਆ,
ਲੱਭ ਗਿਆ, ਲਓ ਜੀ,
ਦਿਖਾਓ ਹੁਣ। ਛੇ ਸਾਲ।
Very good,
ਡੈਮੋ, ਡੈਮੋ, ਕਮ ਇਨ ਬੇਟਾ, ਕਮ ਕਮ,
ਵੈਰੀ ਅਗੇ,
ਆ ਜਾਓ ਆ ਜਾਓ ਆ ਜਾਓ। ਡੈਮੋ, ਡੈਮੋ, ਕਮ ਇਨ।
ਵਾਹ ਜੀ,
ਡੈਮੋ ਆਪਣੇ ਫਰੈਂਡਸ ਨੂੰ ਵੀ ਨਾਲ ਲੈ ਕੇ ਆ ਰਿਹਾ।
ਓ ਵੈਰੀ ਗੁੱਡ। ਇਹ ਪਾਰਟੀ।
ਆ ਜਾ ਡੈਮੋ, ਕਮ ਕਮ ਬੇਟਾ, ਕਮ।
ਓ ਮਾਈ ਗੋਡ, ਇਹ ਕੀ ਲੈ ਕੇ ਆ ਰਿਹਾ ਭਾਜੀ ਨਾਲ?
Come on, ਇਹ ਸਰਪ੍ਰਾਈਜ਼ ਹੈ ਜੀ ਸਾਡੇ ਸਾਰਿਆਂ ਲਈ। ਓ ਵਾਓ,
ਓ ਮਾਈ ਗੋਡ, ਭਾਜੀ ਇਹ ਕੀ?
ਇਹ ਕੁਝ ਲੈ ਕੇ ਆਇਆ ਸਾਡੇ ਲਈ। ਹੁਣ ਅਸੀਂ ਦੇਖਦੇ ਹਾਂ ਇਹਨੂੰ ਖੋਲ ਕੇ ਸਾਡੇ ਲਈ ਕੀ ਲੈ ਕੇ ਆਇਆ। ਡੈਮੋ ਸਿੱਧਾ ਸਿੱਧਾ ਸਿੱਧਾ।
ਲਓ ਜੀ, ਇਹ ਆ ਡੈਮੋ,
ਰੋ, wait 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 wait.
ਤੇ ਡੈਮੋ ਦੀ ਡੈਮੋ ਦੇਖੋ ਪਹਿਲਾਂ।
ਲਓ ਜੀ, ਸਾਡੇ ਲਈ ਕੁਛ। ਹਾਂ, ਵਾਹ ਜੀ ਵਾਹ,
ਓਹ ਕੀ ਬਾਤ ਆ, ਕੀ ਬਾਤ ਆ, ਕੀ ਬਾਤ ਆ।
ਡੈਮੋ ਆਂਦੇ ਗੰਨਾ ਚੂਪ ਰਿਹਾ ਹੁਣ।
ਲਓ ਜੀ, ਤੇ ਡੈਮੋ ਲੈ ਕੇ ਆਇਆ ਰਸਗੁੱਲੇ ਤੇ ਗੁਲਾਬ ਜਾਮਣਾ।
ਹਾਂ,
ਜਿੰਨੀਆਂ ਗੱਲਾਂ ਮੈਂ ਸੁਣੀਆਂ ਸੀਗੀਆਂ ਮੈਨੂੰ ਲੱਗਦਾ ਨਹੀਂ ਸੀ, ਪਰ ਹੁਣ ਲੱਗਦਾ ਵਾਕਈ ਬਾਈ ਬਿਲਕੁਲ ਸਹੀ ਕਹਿ ਰਹੇ ਆ। ਭਾਈ ਨੇ ਦੇਖ ਲਓ ਵੀ ਡੱਬੇ 'ਚ ਪਾ ਕੇ ਇਹਦੇ ਨਾਲ ਇਹਦੇ ਜਿੱਦਾਂ ਪੱਟੇ ਦੇ ਨਾਲ ਬੰਨ ਕੇ ਸਿੱਧਾ ਇੱਥੇ ਹੀ ਆਇਆ।
ਰਸਤੇ 'ਚ ਸੱਜਣ ਮਿੱਤਰ ਵੀ ਮਿਲੇ ਸੀ, ਪਰ ਸੁਲਾ ਨਹੀਂ ਮਾਰੀ ਕਿਸੇ ਨੂੰ।
ਸੁਲਾ ਨਹੀਂ ਮਾਰੀ। ਦੇਖੀ ਦੇਖੀ ਦੇਖੀ, ਤੇ ਇਹਨੂੰ ਡੈਮੋ ਡੈਮੋ ਦੀ ਡੈਮੋ ਦਿਖਾਉਣ ਲਈ ਇਹਨੂੰ ਸੱਦ ਲਿਆ ਸੀ ਖੇਤਾਂ ਦੇ ਵਿੱਚ, ਤੇ ਖੇਤਾਂ ਦੇ ਵਿੱਚ ਥੋੜਾ ਜਿਹਾ ਭੂਸਰ ਗਿਆ ਸੀਗਾ।
ਡੈਮੋ
ਤੇ ਭਾਜੀ ਹੁਣੀ ਕਹਿੰਦੇ ਭਾਜੀ ਆਪਾਂ ਘਰ ਚੱਲਦੇ ਆ, ਘਰ ਜਾ ਕੇ ਗੱਲ ਕਰਦੇ ਆ। ਅੱਜ ਕੱਲ ਦੇ ਟਾਈਮ ਦੇ ਵਿੱਚ ਜਿੱਥੇ ਬੱਚੇ ਆਖੇ ਨਹੀਂ ਲੱਗਦੇ ਆਪਣੇ ਮਾਪਿਆਂ ਦੇ, ਭਰਾ ਭਰਾ ਦੇ ਆਖੇ ਨਹੀਂ ਲੱਗਦਾ, ਘਰ ਵਾਲੀ ਦੇ ਘਰ ਵਾਲਾ ਆਖੇ ਨਹੀਂ ਲੱਗਦਾ, ਘਰ ਵਾਲੇ ਦੇ ਘਰ ਵਾਲੀ ਆਖੇ ਨਹੀਂ ਲੱਗਦੀ, ਰਾਈਟ? ਤੇ ਕਹਿਣੇ 'ਚ ਨਹੀਂ ਹੈਗਾ, ਕੋਈ ਵੀ ਕਿਸੇ ਦੇ ਕਹਿਣੇ 'ਚ ਨਹੀਂ ਹੈਗਾ।
ਮਤਲਬ ਕਹਿਣੇ 'ਚ ਨਹੀਂ ਜ਼ਿਆਦਾ। ਆਹ
ਪਰ ਇੱਥੇ ਇੱਕ ਜਿਹੜੀ ਬਹੁਤ ਜਾਂ ਦੱਸਣਯੋਗ ਆ ਜਾਂ ਬਈ ਉਹ ਡੋਗ, ਜਦੋਂ ਮੈਂ ਇਹਨਾਂ ਨੂੰ ਕਿਹਾ ਨਾ ਭਾਈ ਤੁਹਾਡਾ ਕੁੱਤਾ, ਤੇ ਭਾਈ ਹੁਣੀ ਮੇਰੇ ਨਾਲ ਲੜ ਪਏ ਸੀਗੇ। ਇਹ ਕਹਿੰਦੇ ਵੀ ਮੇਰਾ ਕੁੱਤਾ ਨਹੀਂ, ਡੋਗ ਨਹੀਂ, ਉਹ ਸਾਡਾ ਫੈਮਿਲੀ ਮੈਂਬਰ ਆ।
ਕਰੀਏ, ਬਚਪਨ ਤੋਂ ਲੈ ਕੇ ਜਦੋਂ ਇਹ ਆਪਣੇ ਸਿਆਣਪਨ ਦੇ ਵਿੱਚ ਆਇਆ ਤੇ ਤੇ
ਚਲੋ ਹੋ ਜਾਵੇ ਫਿਰ, ਇਦਾਂ ਕਰੋ ਪ੍ਰੈਕਟੀਕਲੀ ਹੋ ਜਾਵੇ। ਹੁਣ ਮਾਰੋ ਡੈਮੋ ਨੂੰ ਆਵਾਜ਼।
ਡੈਮੋ ਚਲਾ ਇੱਥੇ ਆ ਜਾ ਫੇ, ਕਮ ਔਨ।
ਉਹ ਦੇਖੀ ਯਾਰ,
ਨਹੀਂ ਨਹੀਂ, ਕੁਝ ਨਹੀਂ ਕਹਿੰਦਾ, ਕੁਝ ਨਹੀਂ ਕਹਿੰਦਾ। ਲਓ ਜੀ, ਇਹ ਦੇਖੋ, ਇਹ ਦੇਖੋ, ਇਹ ਦੇਖੋ, ਫਿਰ ਅ ਇਹਨੂੰ ਸਕੂਨ ਮਿਲਦਾ ਜਦੋਂ ਇਦਾਂ ਆਂਦਾ ਬੈਠਦਾ ਨਾ ਮੇਰੇ ਕੋਲ, ਤੇ ਇਹਨੂੰ ਸਕੂਨ ਮਿਲਦਾ।
ਬੱਲੇ।
ਫਿਰ ਇਹ ਨਹੀਂ ਆ ਕਿ ਇਹਨੂੰ ਬਹਿ ਗਿਆ ਤੇ ਬਹਿ ਹੀ ਗਿਆ।
ਅੱਛਾ ਅੱਛਾ ਕਰੋ ਜਿੱਦਾਂ ਤੁਸੀਂ ਪਹਿਲਾਂ ਕਰਦੇ ਸੀ, ਥੱਲੇ ਉੱਤੇ ਥੱਲੇ।
ਹਾਂ ਚਲੋ ਡੈਮੋ, ਗੋ ਗੋ ਡਾਊਨ। ਚਲੋ ਕਹਿਲਾ ਚੱਲ ਗਿਆ। ਹੁਣ ਦੇਖਿਓ ਬੱਚੇ ਨੂੰ ਦੁਬਾਰਾ। Demo come on. No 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 no, go back, go back, go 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 go.
My God, ਉਹ ਤੁਹਾਡਾ ਭਲਾ,
Demo come in, come in ਬੇਟਾ। No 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 no, go back, go go, no no no, go back.
ਉਹਨੂੰ ਕਨਫਿਊਜ਼ ਕਰ।
ਉੱਪਰ ਆ, ਉੱਪਰ ਆ। ਯੈਸ, ਗੁੱਡ ਬੇਬੀ। ਦੇਖਿਆ, ਮਤਲਬ ਮੇਰੇ ਖਿਆਲ ਦੇ ਨਾਲ ਜੇ ਇੰਨੀ ਵਾਰੀ ਆਪਣੇ ਬੱਚੇ ਨੂੰ ਕਿਹਾ ਹੁੰਦਾ ਨਾ, ਤੇ ਇੱਕ ਵਾਰੀ ਚੜ ਕੇ ਦੂਜੀ ਵਾਰੀ ਉੱਤਰ ਜ਼ਰੂਰ ਜਾਣਾ ਸੀ। ਜਦੋਂ ਫੇਰ ਚੜਨ ਨੂੰ ਕਹਿਣਾ ਨਾ, ਉਹਦਾ ਐਕਸਕਿਊਜ਼ ਹੋਣਾ ਸੀ ਕਿਉਂ ਬਾਪੂ ਦਾ ਦਿਮਾਗ ਫਿਰ ਗਿਆ।
ਉਹਨੇ ਕਹਿਣਾ ਬਾਪੂ ਦਾ ਦਿਮਾਗ ਫਿਰ ਗਿਆ।
ਪਰ ਇਹ ਬੱਚੇ ਦਾ ਇਹ ਨਹੀਂ, ਇਹਦਾ ਨਹੀਂ, ਇਹਦਾ ਨਹੀਂ, ਇਹ ਬਹੁਤ ਬੀਬਾ।
ਬਿਲਕੁਲ ਬਿਲਕੁਲ ਯਾਰ, ਵਾਕਿਆ ਯਾਰ।
ਚੱਲ ਥੱਲੇ ਚਲੋ, ਥੱਲੇ। ਦੂਸਰਾ ਅਸੀਂ ਤੁਹਾਨੂੰ ਡੈਮੋ ਨਾਲ ਕਰਵਾਉਂਦੇ ਆ ਤੁਹਾਨੂੰ ਕਿ ਡੈਮੋ ਨੂੰ ਅਸੀਂ ਕੁਝ ਖਾਣ ਲਈ ਦਵਾਂਗੇ ਤੇ ਮੈਂ ਉਹਨੂੰ ਮਨਾ ਕਰ ਦਵਾਂਗਾ, ਉਸ ਤੋਂ ਬਾਅਦ ਤੁਸੀਂ ਮਤਲਬ ਉਹਨੂੰ ਖਵਾਉਣ ਦੇ ਲਈ ਕਹੋਗੇ ਵੀ ਤੇ ਉਹ ਨਹੀਂ ਖਾਏਗਾ।
ਮਤਲਬ
ਮਤਲਬ ਉਹ ਡੌਗ ਨੂੰ, ਡੌਗ ਦੀ ਫੇਵਰੇਟ ਚੀਜ਼ ਤੁਸੀਂ ਨੂੰ ਅਸੀਂ ਰਿਪਰੈਜ਼ੈਂਟ ਕਰਾਂਗੇ, ਪਰ ਉਹ ਖਾਏਗਾ ਨਹੀਂ।
ਹਾਂ, ਯਾਨੀ ਤੁਹਾਡੇ ਕਹਿਣ ਦਾ ਮਤਲਬ ਉਹਦੇ ਮੋਹਰੇ ਰੱਖੂਗੇ ਬਈ ਵੀ ਖਾਣ ਲਈ, ਤੁਸੀਂ ਕਹੋਗੇ ਵੀ ਨਹੀਂ ਖਾਣਾ, ਉਹ ਨਹੀਂ ਖਾਊਗਾ।
ਹਾਂ ਹਾਂ ਹਾਂ, ਮੈਂ ਕਿਹਾ ਜੀ ਭਾਵੇਂ ਉਹਦੇ ਮੂੰਹ ਦੇ ਵਿੱਚੋਂ ਨਾਲਾਂ ਡਿੱਗਣਗੀਆਂ, ਮਤਲਬ ਉਹਦਾ ਮਨ ਲਲਚਾਇਆ ਹੋਏਗਾ।
ਇਦਾਂ ਕਿੱਦਾਂ ਹੋ ਜਾਊਗੀ ਭਾਜੀ? ਮੈਂ ਉਹ ਭਾਜੀ ਨਹੀਂ, ਮੈਂ ਨਹੀਂ ਮੰਨ ਸਕਦਾ।
ਚਲੋ ਆਪਾਂ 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 ਪ੍ਰੈਕਟੀਕਲੀ ਦਿਖਾ ਦਿੰਨੇ ਆ।
ਪ੍ਰੈਕਟੀਕਲੀ ਦਿਖਾਓ ਫੇਰ ਮੰਨਾਂਗੇ। ਇਦਾਂ ਦੇਖੋ, ਇਦਾਂ ਤੁਹਾਡਾ ਜਾਨਵਰ, ਸੌਰੀ, ਤੁਹਾਡਾ ਫੈਮਿਲੀ ਮੈਂਬਰ, ਤੁਸੀਂ ਕੁਝ ਵੀ ਕਹਿ ਸਕਦੇ ਹੋ।
ਹਾਂ ਚਲੋ ਮੈਂ ਹੀ ਤੁਹਾਨੂੰ ਇੰਟਰੋਡਿਊਸ ਕਰਵਾਨੇ ਇਸ ਚੀਜ਼ ਦੇ ਲਈ। ਚਲੋ ਆਪਾਂ ਬਿਸਕਿਟ ਲੈਨੇ ਆ ਜੀ, ਔਰ ਪਹਿਲਾਂ ਮੈਂ ਤੁਹਾਨੂੰ ਨਾਰਮਲੀ ਤਰੀਕੇ ਨਾਲ ਖਵਾ ਕੇ ਦੇਖਦਾ, ਹਨਾ, ਨਾਰਮਲ ਤਰੀਕੇ ਨਾਲ, ਹਨਾ।
ਓਕੇ ਓਕੇ, ਹਾਂ ਪਲੀਜ਼ ਦਿਖਾ ਦਿਖਾ ਦਿਖਾਓ।
ਆ ਤੁਸੀਂ ਖਵਾ ਦਿਓ, ਖਾ ਲੈਣਾ ਇਹਨੇ।
ਓਕੇ, ਇਹ ਪੰਗੂ ਤਾਂ ਨਹੀਂ
ਨਹੀਂ ਨਹੀਂ ਨਹੀਂ, ਕੁਛ ਨਹੀਂ ਕਹੇਗਾ, ਮਤਲਬ ਅੱਛਾ ਨਹੀਂ ਨਹੀਂ, ਕੁਛ ਨਹੀਂ ਕਹਿੰਦਾ।
ਡੈਮੋ ਦੇਖੀ ਪਈ ਨਾ ਯਾਰ।
ਖਾ ਲਿਆ? ਅੱਛਾ ਚਲੋ ਜੀ, ਆਹ ਹੀ ਬਿਸਕਿਟ ਆ, ਇਹ ਤੁਹਾਡੇ ਹੱਥੋਂ ਖਾ ਲਿਆ।
ਹਾਂ,
ਹੁਣ ਮੈਂ ਇਹਨੂੰ ਕਹਿਣਾ ਆ, ਅੱਛਾ ਪਹਿਲਾਂ ਨਾਰਮਲ ਖਿਲਾ ਦਈਏ।
ਪਹਿਲਾਂ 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 ਉਦਾਂ ਨਾਰਮਲ ਖਿਲਾਓ।
ਡੈਮੋ ਫੜ ਵੀ। ਅੱਛਾ ਇੱਕ ਚੀਜ਼ ਹੋਰ, ਆਪਾਂ ਕੈਚ ਵੀ ਕਰਾਉਣਾ ਇਹਨੂੰ, ਠੀਕ ਹੈ।
ਹਾਂ ਹਾਂ, ਆਓ ਲਾਗੇ। ਓਕੇ, ਉਹ ਤੁਹਾਡਾ ਭਲਾ ਹੋਵੇ।
ਡੈਮੋ ਦੇਖਿਆ ਜੀ, ਹੋ ਗਿਆ।
ਅੱਛਾ,
ਮਤਲਬ ਕਿ ਬਿਸਕਿਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ, ਉਹਦਾ ਫੇਵਰੇਟ ਆ, ਆਪਾਂ ਇਸ ਚੀਜ਼ ਨੂੰ ਮੰਨਦੇ ਆ।
ਮੰਨਦੇ ਆ, ਪਰ ਖਾਂਦਾ ਵੀ ਨਾਲ ਨਾਲ ਹੀ ਆ।
ਹੁਣ ਇਹ ਖਾਂਦਾ ਵੀ ਨਾਲ ਦੀ ਨਾਲ ਆ।
ਅੱਛਾ, ਹਾਂ
ਹੁਣ ਆ ਬਿਸਕਿਟ ਆ, ਆਪਾਂ ਇਹਨੂੰ ਕਹਿਣਾ ਬੇਟਾ ਨਹੀਂ ਖਾਣਾ, ਇਹ ਨਹੀਂ ਖਾਏਗਾ ਬਿਲਕੁਲ।
ਹਾਂ, ਇੱਥੇ ਬਿਠਾਓ, ਉੱਪਰ ਚੜਾਓ ਫਿਰ ਇਹਨੂੰ ਪਹਿਲਾਂ।
ਚਲੋ ਡੈਮੋ ਉੱਪਰ ਆ ਜਾ ਪਹਿਲਾਂ ਤਾਂ, ਹੋ ਗਿਆ ਜੀ, ਠੀਕ ਹੈ ਜੀ।
ਯਾਰ ਕਹਿਣਾ ਬਹੁਤ ਮੰਨਦਾ ਯਾਰ, ਇਹ ਕਿਹੜਾ ਇਹਦੇ ਅੰਦਰ ਸੌਫਟਵੇਅਰ ਫਿੱਟ ਕੀਤਾ ਤੁਸੀਂ?
ਇਹ ਸੌਫਟਵੇਅਰ ਜਿਹੜਾ, ਹਾਂ ਹੁਣ ਦੇਖਿਓ ਆ ਬਿਸਕਿਟ ਆ। Demo demo no food, okay, no food, no.
ਅਜੇ ਅੰਗਰੇਜ਼ੀ ਸਮਝਦਾ?
ਬਿਲਕੁਲ ਅੰਗਰੇਜ਼ ਆ ਜੀ ਸਾਡਾ ਇਹ। No food, it means no food, no.
ਤੇ ਡੈਮੋ ਖੜਾ ਓਏ, ਉਹ ਡੈਮੋ।
ਕਿੱਦਾਂ ਕਿੱਦਾਂ ਖਾ ਲੇਗਾ? ਮੈਂ ਵੀ ਕਵਾਂਗਾ ਤਾਂ ਵੀ ਨਹੀਂ ਖਾਊਗਾ।
ਅੱਛਾ,
ਮੈਂ ਗੁਜ਼ਰਾ ਖਾ ਲਾ, ਖਾ ਕੇ ਵਿਖਾ, ਖਾ ਖਾ ਲਾ, ਖਾ ਲਾ।
ਤੁਹਾਡਾ ਭਲਾ ਹੋਵੇ ਯਾਰਾਂ ਦੇ ਕਿ ਨਵਾਂ ਐਕਸਪੈਰੀਮੈਂਟ ਦਿਖਾਇਆ ਤੁਸੀਂ।
ਮੈਂ ਕਿਹਾ ਦੇਖੋ ਮੂੰਹ ਦੇ ਫੇਵਰੇਟ ਫੂਡ ਪਿਆ ਉਹਦਾ, ਪਰ ਉਹ ਨਹੀਂ ਖਾਏਗਾ।
ਅੱਛਾ ਦੇਖੋ, ਡੌਗ ਦੇ ਮੋਹਰੇ ਉਹਦੇ ਖਾਣ ਫੇਵਰਟ ਬਿਸਕਟ ਪਏ ਆ। ਡੈਮੋ, ਉਹ ਡੈਮੋ, ਉਹਦਾ ਅੱਖਾਂ ਵੀ ਨਹੀਂ ਚਮਕਦਾ।
ਨਹੀਂ, ਉਹਨੂੰ ਪਤਾ ਕਮਾਂਡ ਕਿੱਧਰੋਂ ਮਿਲਣੀ ਹੈ। ਕਹਿਣਾ ਕਿੰਨੇ, ਸਾਰੇ ਜਣੇ ਜ਼ੋਰ ਲਾ ਲਓ ਜਿੰਨੇ ਆਪਾਂ ਇੱਥੇ ਹੈਗੇ ਆ ਇਸ ਟਾਈਮ, ਆਪਾਂ ਜ਼ੋਰ ਲਾ ਲਈਏ, ਨਹੀਂ ਖਾਊਗਾ।
ਤੁਹਾਡਾ ਭਲਾ। ਅੱਛਾ, ਹੁਣ ਤੁਸੀਂ ਖਿਲਾਓ।
ਅੱਛਾ ਹੁਣ ਮੈਂ ਇੱਕ ਕਮਾਂਡ ਇਹਨੂੰ ਕਰਦਾ, ਡੈਮੋ ਨਹੀਂ ਖਾਣਾ ਬਿਲਕੁਲ ਹੀ। ਹੁਣ ਮੈਂ ਕਵਾਂਗਾ ਖਾਣ ਲਈ, ਇਹ ਨਹੀਂ ਖਾਏਗਾ।
ਅੱਛਾ ਕਹੋ।
ਡੈਮੋ ਖਾ ਲਾ, ਡੈਮੋ ਖਾ ਲਾ, ਨਹੀਂ ਖਾ ਰਿਹਾ। ਹੁਣ ਤੁਸੀਂ ਕਹੋਗੇ ਵੀ ਇਹ ਤਾਂ ਹੁਣ ਤੁਹਾਡਾ ਕਹਿਣਾ ਵੀ ਨਹੀਂ ਮੰਨਦਾ ਪਿਆ।
ਤੁਹਾਡਾ ਤੁਹਾਡਾ
ਕਿਉਂ? ਕਿਉਂਕਿ ਮੈਂ ਇਹਨੂੰ ਪੱਕਾ ਕੀਤਾ। ਤੁਸੀਂ ਵੀ ਕਹੋਗੇ ਖਾਣ ਲਈ, ਨਹੀਂ ਖਾਏਗਾ।
ਅੱਛਾ ਜੀ,
ਹੁਣ ਇਹਦੇ ਲਈ ਸਪੈਸ਼ਲ ਕਮਾਂਡ ਆ, ਜਦੋਂ ਅਸੀਂ ਇਹਨੂੰ ਦਵਾਂਗੇ ਫੇਰ ਹੀ ਖਾਏਗਾ।
ਅੱਛਾ ਜੀ,
ਹੁਣ ਆਪਾਂ ਕਮਾਂਡ ਦਵਾਂਗੇ। ਇੱਕ ਕਮਾਂਡ ਕੀ ਹੈ? ਇੱਕ ਉਸ ਪਰਮਾਤਮਾ ਨੂੰ ਚੇਤੇ ਕਰਨ ਦਾ ਇੱਕ ਜ਼ਰੀਆ ਹੈ, ਸਿਰਫ ਦੋ ਸ਼ਬਦਾਂ ਦੇ ਵਿੱਚ।
ਅੱਛਾ ਜੀ,
Thank you God for this food and bless this food, name of Jesus.
ਉਹ ਤੁਹਾਡਾ ਭਲਾ ਹੋਵੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਵਾਹਿਗੁਰੂ।
ਚਲੋ ਡੈਮੋ ਨੀਚੇ ਚਲੋ। ਅਬ ਇਹ ਸਾਡੇ ਡੈਮੋ, ਡੈਮੋ ਦੀ ਡੈਮੋ,
ਸਾਹਮਣੇ ਆਓ ਇਧਰ ਜਰਾ। ਅੱਛਾ, ਇਹ ਦੇਖੋ, ਇੱਕ ਬਿਸਕਟ ਜਿਹੜਾ ਉਹਨਾਂ ਦਾ ਫੂਡ ਸੀਗਾ, ਫੇਵਰੇਟ ਫੂਡ ਆ ਉਹਦਾ ਡੌਗ ਦਾ, ਉਹਦੇ ਮੂਹਰੇ ਰੱਖਿਆ, ਉਹਨੇ ਖਾਧਾ ਨਹੀਂ। ਕਿਉਂ ਨਹੀਂ ਖਾਧਾ? ਉਹ ਜਦ ਤੱਕ ਇਹਨਾਂ ਨੇ ਆਪਣੇ ਪਰਮਾਤਮਾ ਦੀ ਅਰਦਾਸ ਨਹੀਂ ਕੀਤੀ, ਆਪਣਾ ਜਿੱਦਾਂ ਮਹਾਰਾਜ ਦਾ ਨਾਮ ਲੈਂਦੇ ਆ ਨਾ, ਉਹ ਲਿਆ, ਉਹਨਾਂ ਨੇ ਅਰਦਾਸ ਕੀਤੀ, ਮਿੰਟੋ ਮਿੰਟ ਹੀ ਖਾ ਗਿਆ। ਬਲੀਵ ਨਹੀਂ ਹੁੰਦਾ ਯਾਰ, ਮੈਂ ਫਸਟ ਟਾਈਮ ਦੇਖ ਰਿਹਾ।
ਮਤਲਬ ਇਸ ਬੱਚੇ ਦੀਆਂ ਖਾਸੀਅਤ ਜਿਹੜੀਆਂ ਆ, ਮੈਨੂੰ ਲੱਗਦਾ ਨਹੀਂ ਸ਼ਾਇਦ ਆਪਾਂ ਇੱਕ ਵੀਡੀਓ 'ਚ ਕਵਰ ਕਰ ਪਾਵਾਂਗੇ ਕਿ ਇਹ ਬੱਚਾ ਜਦੋਂ ਮਤਲਬ ਰਾਤ ਨੂੰ ਮੈਂ ਸੌ ਜਾਂਦਾ ਨਾ, ਇਹਨੇ ਪਹਿਲਾਂ ਤਾਂ ਮੇਰੇ ਨਜ਼ਦੀਕ ਸੌਣਾ, ਮੇਰੇ ਲਾਗੇ ਨੀਚੇ ਇਹਦਾ ਬੈੱਡ ਲੱਗਾ ਹੁੰਦਾ ਆ, ਉੱਥੇ ਸੌਣਾ, ਇਹਦਾ ਸਪੈਸ਼ਲ ਕੰਬਲ ਵਗੈਰਾ ਇਹਦੇ ਆਪਣੇ ਆ।
ਮਾਈ ਗੋਡ। ਹਾਂ, ਇਹ ਤੁਹਾਡੇ ਨਾਲ ਹੀ ਸੌਂਦਾ ਹੈ। ਹਾਂ ਹਾਂ
ਤੇ ਸਵੇਰ ਨੂੰ ਜਦੋਂ ਸਾਰੇ ਉੱਠ ਜਾਂਦੇ, ਪਤਾ ਲੱਗ ਜਾਂਦਾ ਉੱਠ ਜਾਂਦੇ ਆ, ਤੇ ਕਿਉਂਕਿ ਮੈਂ ਲੇਟ ਉੱਠਦਾ ਆ, ਤੇ ਇਸ ਨੇ ਮੇਰੀ ਕੱਛ ਦੇ ਵਿੱਚ ਮੂੰਹ ਪਾ ਕੇ ਮੇਰੀ ਬਾਂਹ ਨੂੰ ਚੱਕਣਾ ਆ, ਕਹਿਣਾ ਆ ਵੀ ਉੱਠੋ ਚੱਲੀਏ, ਘੁੰਮਣ ਦਾ ਟਾਈਮ ਹੋ ਗਿਆ।
ਹਾਂ
ਔਰ ਇਹ ਵੀ ਚੀਜ਼ ਨਹੀਂ ਕਿ ਜਿੱਦ ਕਰੀ ਜਾਣੀ ਆ, ਜਦੋਂ ਮੈਂ ਕਹਿ ਦਵਾਂ ਡੈਮੋ ਨੋ, ਵੀ ਮਤਲਬ ਮੈਂ ਹੋਰ ਦੇਰ ਤੱਕ ਸੌਣਾ, ਨੌ ਵਜੇ ਤੱਕ ਸੌਣਾ ਜਾਂ ਲੇਟ ਸੌਣਾ ਆ, ਤੇ ਇਹਨੇ ਉੱਥੇ ਬੈਠ ਜਾਣਾ ਆ।
ਹਾਂ ਹਾਂ,
ਸਾਰੇ ਟੱਬਰ ਨੇ ਜ਼ੋਰ ਲਾ ਲੈਣਾ ਆ ਕਿ ਚੱਲ ਤੈਨੂੰ ਅਸੀਂ ਘੁਮਾ ਲਈਏ, ਇਹਨੇ ਕਹਿਣਾ ਨਹੀਂ, ਜਾਣਾ ਹੀ ਮੇਰੇ ਨਾਲ।
ਜਾਣਾ ਵੀ ਤੁਹਾਡੇ ਨਾਲ ਹੀ ਆ। ਵਾਹ ਜੀ ਵਾਹ।
ਅ, ਇੱਕ ਡੈਮੋ ਦੀ ਖੂਬੀ ਕਹਿ ਲਓ ਜਾਂ ਇਹਦੀ ਆਦਤ ਕਹਿ ਲਓ ਕਿ ਇਹ ਆ ਕਿ ਇਹਨੂੰ ਮੈਂ ਜਿਹੜੀ ਕਮਾਂਡ ਦਵਾਂ ਕਿ ਇਹਨੂੰ ਮਤਲਬ ਫੜ ਲਾ ਜਾਂ ਇਹਨੇ ਤੇਰੀ ਬੇਇੱਜ਼ਤੀ ਕੀਤੀ ਆ, ਤੇ ਇਹਨੂੰ ਬੜੀ ਰਿਅਲਾਈਜ਼ ਹੁੰਦੀ ਆ।
ਹਾਂ ਹਾਂ ਹਾਂ, ਅੱਛਾ, ਬੇਇੱਜ਼ਤੀ ਮਹਿਸੂਸ ਕਰਦਾ ਉਹ ਡੈਮੋ।
ਬਿਲਕੁਲ ਬੇਇੱਜ਼ਤੀ ਮਹਿਸੂਸ ਪੂਰੀ ਕਰਦਾ।
ਅੱਛਾ,
ਡੈਮੋ, ਡੈਮੋ ਉਹ ਮੇਰਾ ਬੇਟਾ ਆ, ਤੇ ਅਬ ਆਪਾਂ ਇਹਨੂੰ ਕਹਿਣਾ ਵੀ ਥੋੜਾ ਜਿਹਾ ਇਹਨੂੰ ਇਹਨੂੰ ਡਾਂਟ ਜਾਂ ਮਾਰ, ਤੇ ਫਿਰ ਦੇਖਿਓ ਇਹਨੇ ਅ, ਆਪਣੀ ਬੇਇੱਜ਼ਤੀ ਮਹਿਸੂਸ ਕਰਨੀ ਹੈ। ਅਭਿਸ਼ੇਕ, ਇਹਨੂੰ ਥੋੜਾ ਕਰੀਏ ਇਹਨੂੰ ਡੈਮ ਡੈਮੋ ਮਾਰ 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 ਇਹਨੂੰ। ਓ ਡੈਮੋ, ਫੜ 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 ਲੈ ਇਹਨੂੰ, ਫੜ ਫੜ ਫੜ। ਇਹਨੇ ਤੈਨੂੰ ਮਾਰਿਆ, ਇਹਨੇ ਤੈਨੂੰ ਮਾਰਿਆ ਹੀ ਮਾਰਿਆ, ਤੇਰੀ ਬੇਇੱਜ਼ਤੀ ਹੋਈ, ਬੇਇੱਜ਼ਤੀ ਤੇਰੀ ਬਹੁਤ ਬੇਇੱਜ਼ਤੀ ਕੀਤੀ, ਬਹੁਤ ਬਹੁਤ ਜ਼ਿਆਦਾ ਬੇਇੱਜ਼ਤੀ ਕੀਤੀ।
ਓ ਮਾਈ ਗੋਡ।
ਔਰ ਤੇ ਇੱਕ ਚੀਜ਼ ਇੱਕ ਚੀਜ਼ ਇੱਕ ਚੀਜ਼ ਹੋਰ ਮੈਂ ਮੈਂ ਇੱਕ ਹੋਰ ਚੀਜ਼ ਦੱਸਦਾ ਆ ਕਿ ਇਸ ਬੱਚੇ ਨੇ ਬਾਈਟ ਕਰਨੀ ਆ, ਇਹਨੇ ਓਨਾ ਕੁ ਫੜਨਾ ਆ ਜਿਹੜਾ ਮਤਲਬ ਤੁਹਾਡੇ ਮਤਲਬ ਦੰਦ ਵਗੈਰਾ ਨਾ ਲੱਗਣ।
ਦੰਦ ਲਾਓ, ਬਿਲਕੁਲ ਬਿਲਕੁਲ।
ਬੜੇ ਅੱਛੇ ਤਰੀਕੇ ਨਾਲ ਇਹਨੇ ਉਸ ਚੀਜ਼ ਨੂੰ ਲੈਣਾ ਆ, ਮਤਲਬ ਮਤਲਬ ਕਿਸੇ ਦਾ ਨੁਕਸਾਨ ਨਹੀਂ ਕਰਨਾ, ਨੁਕਸਾਨ ਨਹੀਂ ਕਰਨਾ ਕਿਸੇ ਦਾ ਖੇਲਣ ਦੇ ਲਈ ਬਿਲਕੁਲ।
ਮਤਲਬ ਖੇ- ਖੇਲਣਾ ਆਇਆ, ਨੁਕਸਾਨ ਨਹੀਂ ਪਹੁੰਚਾਉਣਾ। ਹਾਂ ਹਾਂ, ਮੈਂ ਦੇਖਿਆ ਤੁਹਾਨੂੰ ਬਰਗਰ ਖਿਲਾਉਂਦਿਆਂ ਨੂੰ ਵੀ ਦੇਖਿਆ ਇੱਕ ਦੋ ਵਾਰੀ ਮੈਂ ਜਦੋਂ ਆਇਆ ਸੀਗਾ।
ਹਾਂ ਬਿਲਕੁਲ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਣਾ ਆ ਕਿ ਇਹਨੂੰ ਮੈਂ ਬਿਸਕਿਟ ਖਿਲਾਵਾਂਗਾ ਆਪਣੇ ਹੱਥ ਨਾਲ, ਔਰ ਜਿੰਨਾ ਬਿਸਕਿਟ ਇਹਨੂੰ ਦਵਾਂਗਾ ਓਨਾ ਹੀ ਓਨਾ ਹੀ ਖਾਏਗਾ, ਇਸ ਤੋਂ ਵੱਧ ਨਹੀਂ ਖਾਏਗਾ।
ਓਕੇ, ਦੇਖ ਲੈਂਦੇ, ਉਹ ਵੀ ਦੇਖ ਲੈਂਦੇ ਆ।
ਠੀਕ ਹੈ, ਉਹ ਵੀ ਤੁਹਾਨੂੰ ਦਿਖਾਣਾ ਕਿਉਂਕਿ ਹ- ਉਹ ਨਹੀਂ ਹੈਗੀ।
ਡੈਮੋ
ਵਾਪਸ ਲੈ ਕੇ ਆ ਗਏ ਅਸੀਂ ਇਹਦਾ ਫੇਵਰੇਟ ਫੂਡ ਬਿਸਕਿਟ। ਔਰ ਇਹ ਬਿਸਕਿਟ ਦੇਖ ਲਓ ਬਹੁਤ ਛੋਟਾ ਆ, ਤੇ ਆਪਾਂ ਇਹਨੂੰ ਨਾਰਮਲੀ ਆਪਾਂ ਜੇ ਜਿੰਨੀ ਕੁ ਇਹਦੀ ਸਿਹਤ ਉਹਦੇ ਹਿਸਾਬ ਨਾਲ ਜੇ ਖਿਲਾਉਣ ਜਾਵਾਂਗੇ ਤੇ ਬੰਦਾ ਡਰ ਜੂਗਾ।
ਕੁਛ ਵੀ ਨਹੀਂ ਕਰ।
ਤੇ ਆਪਾਂ ਦੇਖੋ, ਆਪਾਂ ਸਿਰਫ ਇੰਨੀ ਸਲਾਈਸ ਦੇਣੀ ਆ, ਆਪਾਂ ਪੂਰਾ ਬਿਸਕੁਟ ਆਪਾਂ ਐ ਸਿੱਟਾਂਗੇ, ਪਰ ਇਹਨੂੰ ਆਪਾਂ ਨਿੱਕੀ ਜਿਹੀ ਸਲਾਈਸ ਦੇਣੀ ਔਰ ਇੰਨੀ ਖਾਏਗਾ।
ਚਲੋ ਆ ਜਾਓ।
ਚਲੋ ਦੇਖੋ, ਜਿੰਨੀ ਕੁ ਸੀਗੀ ਦਿੱਤੀ ਓਨੀ ਕੁ ਖਾਧੀ ਗਈ।
ਹਾਂ
ਠੀਕ ਹੈ ਜੀ, ਹਲੋ ਮਤਲਬ ਆ ਇੰਨੀ ਬਚ ਗਈ, ਹੁਣ ਅੱਧੀ ਦੇਣੀ ਹੈ ਚੋਂ।
ਹਾਂ
ਦੇਖੋ ਕਿੰਨੇ ਹਿਸਾਬ ਦੇ ਨਾਲ ਤੋੜਿਆ ਉਹਨੇ, ਮਤਲਬ ਉਹਨਾਂ ਕੀ ਮਤਲਬ ਮੇਰੇ ਹੱਥ ਨੂੰ ਕੋਈ ਵੀ ਉਹ ਨਹੀਂ ਕਰਨ ਦਿੱਤਾ।
ਹੂੰ ਹੂੰ ਹੂੰ
ਡੌਗ ਸਾਡਾ ਆ ਸਪੀਚਲੈਸ, ਮਤਲਬ ਕਹਿਣੇ ਕਾਰ ਦੇ ਵਿੱਚ ਕਹਿ ਲਈਏ ਤੇ ਪਿਆਰ ਚ ਕਹਿ ਲਈਏ।
ਹੂੰ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ।
ਤੇ ਬਾਕੀ ਅਸੀਂ ਇੱਕ ਸ਼ਾਰਟ ਦਿਖਾਇਆ ਸੀਗਾ ਕਿ ਇਹਨੂੰ ਅਸੀਂ ਘਰ ਤੋਂ ਕਮਾਂਡਸ ਦਿੱਤੀ, ਸਾਡੇ ਲਈ ਫਾਰਮ ਦੇ ਸਾਡੇ ਲਈ ਸਵੀਟਸ ਲੈ ਕੇ ਆਇਆ ਤੇ ਬੀਬਾ ਆ ਡਾਇਮੰਡ।
ਹਾਂ, ਸਵੀਟਸ ਲੈ ਕੇ ਆਇਆ, ਬਿਲਕੁਲ ਬਿਲਕੁਲ। ਡਾਇਮੰਡ, ਓ ਡਾਇਮੰਡ।
ਚੱਲ ਦੇਖਿਓ ਹੁਣ ਇੱਕ ਚੀਜ਼ ਦੇਖਿਓ, ਡੈਮੋ ਕਮ ਕਮ ਇਧਰ।
ਤੇਰਾ ਭਲਾ।
ਇਹ ਪ੍ਰੇਮੀ ਹੈ ਸਾਡਾ। Okay, go back, go go.
ਹਾਂਜੀ, ਤੇ ਡੈਮੋ ਨੂੰ ਹੁਣ ਅਸੀਂ ਬਾਥਰੂਮ ਚ ਲਕੋਤਾ ਆ ਤੇ
ਇਹ ਅਸੀਂ ਹੁਣ ਇੱਕ ਡੈਮੋ ਹੋਰ ਲੱਗੇ ਇਹਦੇ ਨਾਲ ਕਰਨ ਕਿ ਇਹ ਸਾਡੇ ਨਾਲ ਲੁਕਣ ਮਚਾਈ ਬਹੁਤ ਵਧੀਆ ਖੇਡਦਾ। ਹੁਣ ਇਹਨੂੰ ਵਾਰੀ ਦੇਣ ਆਪਾਂ ਇੱਥੇ ਬਾਥਰੂਮ 'ਚ ਬੰਦ ਕਰਨਾ ਤੇ ਹੁਣ ਹੁਣ ਮੈਂ ਲੁਕਣਾ ਹੈ ਤੇ ਇਹਨੇ ਮੈਨੂੰ ਲੱਭਣਾ, ਪੱਕਾ ਲੱਭ ਲੂਗਾ ਜੀ।
ਹੋ ਗਿਆ ਬੰਦ। ਹੁਣ ਤੁਸੀਂ ਜਾਣਾ ਲੁਕਣਾ, ਪੱਕੀ ਗੱਲ ਲੱਭ ਲੂਗਾ? ਚਲੋ ਆ ਜਾਓ ਫਿਰ, ਚਲੋ ਚਲੋ ਜਲਦੀ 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 ਜਲਦੀ, ਗੋ ਗੋ ਗੋ,
ਠੀਕ ਹੈ ਜੀ, ਆ ਜਾਓ ਜੀ। ਠੀਕ ਜੀ, ਕੱਪੜੇ ਪਾ ਲਾ ਨਾ ਤੁਸੀਂ।
ਜਲਦੀ ਜਲਦੀ ਗੋ। ਲਓ ਜੀ,
ਲੋ ਜੀ, ਮੈਂ ਬਾਥਰੂਮ 'ਚ ਹੀ ਲੁਕਣ ਲੱਗਾ ਆ। ਠੀਕ ਹੈ, ਬਾਥਰੂਮ 'ਚ ਲੁਕਣ ਲੱਗਾ ਆ। ਹੁਣ ਦੇਖਿਓ ਡੈਮੋ ਦਾ।
ਓਕੇ, ਕਰ ਦੋ ਬੰਦ।
ਕੱਢ ਲਓ।
ਡੈਮੋ, ਪਾਪਾ ਕਿੱਥੇ ਆ? ਪਾਪਾ ਕਿੱਥੇ ਆ? ਪਾਪਾ ਆ ਕਿੱਥੇ ਆ?
ਓ ਮਾਈ ਗੋਡ,
ਕਿੱਥੇ ਗਏ? ਕਿੱਥੇ ਗਏ? ਕਿੱਥੇ ਗਏ? ਲੱਭ ਕਿੱਥੇ ਆ? ਡੈਮੋ ਕਿੱਥੇ ਆ? ਡੈਮੋ ਕਿੱਥੇ ਆ? ਲੱਭ ਲੈ, ਲੱਭ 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 ਲੱਭ, ਕਿੱਥੇ ਆ ਪਾਪਾ?
ਕੱਲੇ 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 ਰੂਮ 'ਚ ਦੇਖਦਾ ਪਿਆ। ਵਾਹ ਜੀ ਵਾਹ, ਕਿੰਨਾ ਪਿਆਰਾ ਯਾਰ ਇਹਦਾ।
ਕਿੱਥੇ ਗਏ ਪਾਪਾ? ਡੈਮੋ, ਲੱਭ ਲਾ, ਕਿੱਥੇ ਆ? ਕਿੱਥੇ ਆ? ਲੱਭ ਲੈ, ਲੱਭ ਲੈ।
ਦੇਖ ਲਿਓ ਜੀ, ਇਹਨੇ ਮੈਨੂੰ ਲੱਭ ਲਿਆ। ਮੈਂ ਕਿਤੇ ਵੀ ਲੁਕ ਜਾਵਾਂ, ਇਹਨੇ ਮੈਨੂੰ ਲੱਭ ਲੈਣਾ।
ਸਹੀ ਗੱਲ ਆ ਯਾਰ, ਸਹੀ ਗੱਲ ਆ।
ਇਹਨੂੰ ਮੈਂ ਕਿਤੇ ਵੀ ਇੱਕ ਕਹਿ ਸਕਦੇ ਮੋਰਲ ਆਫ ਸਟੋਰੀ, ਇਸ ਸਾਰੀ ਸਟੋਰੀ ਦਾ ਜੇ ਮੈਂ ਕੋਈ ਸਿੱਟਾ ਕੱਢਦਾ ਆ ਤਾਂ ਮੈਨੂੰ ਇੱਕ ਹੀ ਇੱਕ ਹੀ ਚੀਜ਼ ਆ ਮੈਨੂੰ, ਚਲੋ ਬੱਚੇ ਆਪਣੀ ਥਾਂ ਆ, ਪਰ ਜਿੰਨਾ ਇਹ ਬੱਚਾ ਮੇਰੇ ਕਹਿਣੇ ਕਾਰ ਆ, ਜਾਂ ਕਹਿ ਲਈਏ ਕਿ ਜਿਸ ਤਰੀਕੇ ਨਾਲ ਇਹ ਮੇਰੀ ਕਮਾਂਡਸ ਨੂੰ ਫੋਲੋ ਕਰਦਾ, ਮੈਨੂੰ ਨਹੀਂ ਲੱਗਦਾ ਕਿ ਹੋਰ ਕੋਈ ਫੋਲੋ ਕਰ ਸਕਦਾ।
ਜਾਨਵਰ ਤੇ ਇਹ ਹੈ। ਹਾਂ ਹਾਂ ਹੂੰ ਹਾਂ, ਹੋਰ ਵੀ ਕਰ ਸਕਦਾ, ਬਿਲਕੁਲ ਸਹੀ ਗੱਲ ਹੈ।
ਔਰ ਇਹ ਪਿਆਰ ਆ ਜੀ, ਇਹ ਇਹ ਪਿਆਰ ਆ ਇੱਕ।
ਪਿਆਰ ਆ।
ਚਲੋ ਹੈ ਤਾਂ ਭਾਵੇਂ ਜਾਨ- ਬੱਚਾ ਸਾਡਾ ਹੈ, ਜਾਨਵਰ ਆ, ਪਰ ਸਾਡਾ ਇਹਦੇ ਨਾਲ ਪਿਆਰ, ਠੀਕ ਹੈ ਜੀ।
ਹੂੰ ਹੂੰ ਹੂੰ। ਅੱਛਾ, ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਸੀ, ਮੈਨੂੰ ਪਤਾ ਲੱਗਾ ਤੁਸੀਂ ਕਹਿੰਦੇ ਬੱਚੇ ਦੱਸਦੇ ਸੀ ਵੀ ਇਹਦਾ ਬਰਥਡੇ ਵੀ ਮਨਾਉਂਦੇ ਆ ਤੁਸੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਐਕਚੁਅਲੀ ਅਸੀਂ ਇਹਨੂੰ ਡੌਗ ਸਮਝਦੇ ਨਹੀਂ ਆ, ਇਹਨੂੰ ਅਸੀਂ ਆਪਣੇ ਬੱਚੇ ਦੀ ਤਰ੍ਹਾਂ ਮੰਨਦੇ ਆ ਜੀ। ਔਰ ਜੋ ਬੱਚਿਆਂ ਨਾਲ ਬੱਚਿਆਂ ਦੇ ਜੇ ਬਰਥਡੇ ਮਨਾਏ ਜਾਂਦੇ ਆ ਤੇ ਇਹ ਵੀ ਸਾਡਾ ਬੱਚਾ ਜੀ।
Very good.
ਤੁਹਾਨੂੰ ਡੈਮੋ ਦੀ ਇੱਕ ਹੋਰ ਡੈਮੋ ਦਿਖਾਉਂਦੇ ਆ ਕਿ ਇਹ ਮਤਲਬ ਇਹਦੇ ਅੰਦਰ ਫੀਲਿੰਗ ਕਿੱਦਾਂ ਦੀ ਹੈ, ਫੀਲਿੰਗ ਕਿਸ ਤਰੀਕੇ ਨਾਲ ਫੀਲ ਕਰਦਾ। ਜਦੋਂ ਅਸੀਂ ਮੰਨ ਲਓ ਆ ਆ ਹੁਣ ਨਾਰਮਲ ਚੀਜ਼ ਆ, ਇਹਨੂੰ ਕਿਸੇ ਨੇ ਪਾੜਿਆ ਫਾੜਿਆ ਨਹੀਂ, ਪਰ ਮੈਂ ਨਾਂ ਇਹਦਾ ਲਾਉਣਾ, ਉਸ ਤੋਂ ਬਾਅਦ ਇਹਨੇ ਮੈਨੂੰ ਮਨਾਉਣਾ ਕਿੱਦਾਂ,
ਓ ਮਾਈ ਗੋਡ, ਅੱਛਾ।
ਇਹ ਮੈਨੂੰ ਮਨਾਏਗਾ ਕਿੱਦਾਂ, ਇਹ ਇਹ ਮੈਂ ਤੁਹਾਨੂੰ ਦਿਖਾਣਾ। ਡੈਮੋ ਆ ਕਿਹਨੇ ਪਾੜਿਆ? ਤੂੰ ਪਾੜਿਆ ਇਹਨੂੰ? ਕਿਹਨੇ ਕੀਤਾ? ਮੈਂ ਤਾਂ ਬਹੁਤ ਪਰੇਸ਼ਾਨ ਹੋ ਗਿਆ ਤੇਰੇ ਵਾਸਤੇ, ਮੈਂ ਤੇਰੇ ਨਾਲ ਕੀ ਕਰਾਂ ਤੇਰੇ ਨੂੰ।
ਮੈਂ ਕੀ ਕਰਾਂ ਹੁਣ? ਮੈਨੂੰ ਨਹੀਂ ਸਮਝ ਲੱਗਦੀ ਮੈਂ ਕੀ ਕਰਾਂ ਹੁਣ, ਕੀ ਕਰਾਂ ਦੱਸ ਮੈਂ ਹੁਣ? ਤੈਨੂੰ ਸਮਝ ਲੱਗਦਾ ਤੈਨੂੰ ਹੈ? ਨਹੀਂ ਨਹੀਂ, ਮੈਂ ਮੈਂ ਨਹੀਂ ਮੈਂ ਨਹੀਂ ਮੰਨਣਾ। ਨਾ ਨਾ, ਪਰੇ ਤੂੰ ਪਰੇ ਜਾ, ਚੱਲ।
ਵਾਹ ਜੀ ਵਾਹ। ਅੱਛਾ, ਮੁਝੇ ਪਤਾ ਉਹਦਾ ਤੁਹਾਨੂੰ ਹੁਣ।
ਪੂਰਾ ਫੁੱਲ ਪਤਿਆਏਗਾ ਜੀ, ਫੁੱਲ, ਜਿਹਨੂੰ ਫੁੱਲ ਕਹਿ ਲਓ, ਫੁੱਲ ਪਤਿਆਏਗਾ।
ਅੱਛਾ,
ਕੀ ਕੀ ਕਰਾਂ ਦੱਸ ਤੇਰਾ ਮੈਂ? ਹੈ ਪਹਿਲਾਂ ਗਲਤੀਆਂ ਕਰੀ ਜਾਂਦਾ ਤੂੰ। ਇਹ ਕਿੰਨੇ ਪਾੜੇ ਦੱਸ, ਕਿੰਨੇ ਪਾੜਿਆ ਇਹਨੂੰ, ਕਿੰਨੇ ਪਾੜਿਆ ਇਹਨੂੰ? ਤੂੰ ਪੜਿਆ? ਮੈਂ ਨਹੀਂ ਪੜਨਾ ਤੇਰਾ ਹੁਣ, ਬੋਲਣਾ ਹੀ ਨਹੀਂ ਤੇਰੇ ਨਾਲ, ਜੋ ਮਰਜ਼ੀ ਕਰ, ਆ ਪਿਆ ਜੀ, ਜੋ ਮਰਜ਼ੀ ਕਰੀ ਚੱਲ ਤੂੰ। ਤੈਨੂੰ ਸਮਝ ਨਹੀਂ ਲੱਗਦੀ ਤੈਨੂੰ। ਕੀ ਕਰਾਂ ਦੱਸ ਹੁਣ ਮੈਂ? ਹੈਂ, ਕੀ ਕੀ ਦੱਸ ਮੈਂ ਕੀ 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 ਕਰਾਂ ਤੇਰਾ ਮੈਂ, ਦੱਸ ਮੈਨੂੰ। ਪਹਿਲਾਂ ਇਦਾਂ ਦੀਆਂ ਹਰਕਤਾਂ ਕਿਉਂ ਕਰਦਾ ਨਾ? ਮਤਲਬ ਇਹ ਇਹਦਾ ਸੌਰੀ ਕਰਨ ਦਾ ਤਰੀਕਾ।
ਸੌਰੀ ਕਰਨਾ ਬਿਲਕੁਲ। ਉਹ ਦੇਖੋ ਦੇਖੋ, ਇਦਾਂ ਫੀਲ ਵੀ ਹੋ ਰਿਹਾ ਜਿੱਦਾਂ ਹੁਣ।
ਹਾਂ ਫਿਰ ਹਾਂ, ਮਤਲਬ ਤੇ ਇੱਥੋਂ ਤੱਕ ਕਿ ਇਹਨੂੰ ਇਹਦੇ ਅੰਦਰ ਇਹਦੇ ਅੰਦਰ ਮਤਲਬ ਹੁਣੇ ਇਹਨੂੰ ਹੁਣੇ ਇਹਦਾ- ਇਹਦੇ ਨਾਲ ਮੈਂ ਮਿਕਸ ਪਿਆਰ ਨਾਲ ਬੋਲਾਂਗਾ ਤੇ ਇਮੀਡੀਏਟਲੀ ਇਹਨੇ ਆਪਣਾ ਸੁਭਾਅ ਚੇਂਜ ਕਰ ਲੈਣਾ।
ਅੱਛਾ
ਹਾਂ, ਸੋ ਉਹ ਉਹ ਵੀ ਤੁਹਾਨੂੰ ਦਿਖਾਣੇ। ਡੈਮੋ ਮੇਰੀ ਮੋਤੀ ਮੋਤੀ ਅਟੇ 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 ਅਟੇ, ਆਈ ਸ਼ਾਬਾਸ਼, ਇਧਰ ਨੂੰ ਇਧਰ ਨੂੰ, ਆਈ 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 ਆਈ। ਇਹ ਮਤਲਬ ਜਿੱਦਾਂ ਆਪਾਂ ਸਵਿਚ ਔਨ ਕਰੀਦਾ ਤੇ ਬਲਬ ਬੰਦ ਹੋ ਜਾਂਦਾ, ਚੱਲ ਪੈਂਦਾ, ਇਹਨੂੰ ਵੀ ਉਦਾਂ ਹੀ ਬੰਦ ਕਰ ਲਓ। ਇੱਕ ਸੈਕਿੰਡ 'ਚ ਭਾਵੇਂ ਬੰਦ ਕਰ ਲਓ, ਭਾਵੇਂ ਇਹਨੂੰ ਚਾਲੂ ਕਰ ਲਓ। ਠੀਕ ਹੈ ਜੀ। ਸੋ ਇਹ ਸੀਗੀ ਡੈਮੋ ਦੀ ਡੈਮੋ। ਤੇ ਮੰਨ ਲਓ ਇਹ ਨਾਰਮਲ ਵੀ ਆ, ਮੈਂ ਅਗਰ ਪਰਿਵਾਰ ਦੇ ਵਿੱਚ ਆਪਣੇ ਬੱਚਿਆਂ ਨੂੰ ਵੀ ਝਿੜਕਦਾ ਤੇ ਇਹ ਤੇ ਅਸਰ ਉਦਾਂ ਹੀ ਹੋ ਜਾਂਦਾ।
ਅੱਛਾ, ਦੇਖ ਲੈਂਦੇ ਆ।
ਹਾਂ, ਮਤਲਬ ਇਹਨੂੰ ਇਹ ਚੰਬ ਇਹ ਚੰਬਲਿਆ ਹੋਵੇ ਨਾ, ਚੰਬਲਿਆ ਹੋਵੇ।
ਚਲੋ ਚਲੋ, ਇਹ ਵੀ ਇਹ ਇਹ ਵੀ ਦੇਖ ਲੈਂਦੇ ਆ।
ਚਲੋ ਹੁਣ ਦੇਖਦੇ ਇੱਕ ਸੈਕਿੰਡ। ਡੈਮੋ ਮੁਕੜੀ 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 ਅਟੇ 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 ਹੋ। ਮੈਂ ਤੈਨੂੰ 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 ਮੈਂ ਕੀ ਕਿਹਾ ਤੈਨੂੰ ਮੈਂ ਆਪਣਾ ਹੋਮਵਰਕ ਕਰ ਲਾ, ਤੈਨੂੰ ਕਿਹਾ ਨਹੀਂ ਮੈਂ? ਤੇ ਕੀਤਾ ਨਹੀਂ ਆਪਣਾ ਹੋਮਵਰਕ? ਅਸਰ ਉਧਰ ਪੂਰਾ, ਅਸਰ ਉਸ ਸਾਈਡ ਤੇ ਪੂਰਾ, ਇੱਧਰ ਇੱਧਰ ਪਤਾ ਨਹੀਂ, ਇੱਧਰ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ, ਪਰ ਉਧਰ ਅਸਰ ਇਮੀਡੀਏਟਲੀ ਹੋ ਜਾਂਦਾ।
ਇੱਧਰ ਨਹੀਂ, ਇੱਧਰ ਨਹੀਂ ਹੋਇਆ। ਕੀ ਬਾਤ ਹੈ ਯਾਰ, ਬਿਲਕੁਲ।
ਠੀਕ ਹੈ ਜੀ। ਕਹਿਣਾ ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ, ਉਹ ਗੱਲ ਇਹਦੇ ਨਾਲ ਪੱਕੀ ਆ।
ਤੇ ਇਸ ਵਲੌਗ ਵਿੱਚ ਨਹੀਂ ਬਹੁਤ ਮਜ਼ਾ ਆਇਆ ਅੱਜ ਦਾ ਵਲੌਗ ਬਣਾ ਕੇ, ਤੇ ਬੜੀਆ ਜਿੱਦਾਂ ਤੁਸੀਂ ਕਹਿੰਦੇ ਸੀ ਉਹ ਤੋਂ ਵੱਧ ਕੇ ਨਿਕਲਿਆ ਯਾਰ ਨਾ, ਉਸ ਤੋਂ ਵੱਧ ਕੇ ਆ।
ਉਹ ਤੋਂ ਵੱਧ ਕੇ ਆ ਜੀ।
ਤੇ ਇਹ ਵੀਡੀਓ ਆਪਾਂ ਤੁਸੀਂ ਦੇਖੋ, ਇੰਜੋਏ ਕਰੋ, ਤੇ ਨੈਕਸਟ ਐਪੀਸੋਡ ਇੱਕ ਹੋਰ ਫੁੱਲ ਬਣਾਵਾਂਗੇ। ਤੇ ਅੱਜ ਇਦਾਂ ਸਿਹਤ ਵੀ ਥੋੜੀ ਠੀਕ ਨਹੀਂ, ਜ਼ੁਕਾਮ ਰੇਸ਼ਾ ਹੋਵੇ, ਠੰਡ ਨਾਲ ਦੇ ਰੀਚ ਬਹੁਤ ਆ। ਕਰੋਏਸ਼ੀਆ ਸਾਈਡ ਸਨੋ ਪੈਣ ਲੱਗ ਪਈ।
ਇਹ ਕਹਿ ਲੈਣਾ ਦੇ ਨਾਲ ਪੈਂਦਾ ਨਾ।
ਇਹ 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 ਭੋਗਪੁਰ ਵਾਲਾ ਕਰੋਏਸ਼ੀਆ ਆ ਸ਼ਾਇਦ, ਇਹ- ਉਹ ਵੀ ਕਰੋਏਸ਼ੀਆ ਹੀ ਹੈ ਹਨਾ?
ਕਰੋਏਸ਼ੀਆ, ਹਾਂ, ਉਹ ਰਸ਼ੀਆ, ਕਰੋਏਸ਼ੀਆ।
ਹਾਂ, ਕਰੋਏਸ਼ੀਆ।
ਹੂੰ।
ਤੇ ਠੀਕ ਆ, ਦੇਖਦੇ ਰਹੋ ਆਪਣੇ। ਬਸ ਹੋ ਗਿਆ।